ਅੱਜ ਸਾਰੇ ਇਕੱਠੇ ਹੋਏ ਨੇ ਜੀ ਪ੍ਰਧਾਨ ਦੇ ਵਿਸ਼ੇ ਤੇ, ਸ਼ਹਿਰ ਦੇ ਵਿਸ਼ੇ ਤੇ, ਵੀ ਕਮੇਟੀ 'ਚ ਕੋਈ ਕੰਮ ਨਹੀਂ ਹੋ ਰਿਹਾ, ਸ਼ਹਿਰ ਦਾ ਕੋਈ ਕੰਮ ਨਹੀਂ ਹੋ ਰਿਹਾ। ਪਹਿਲਾਂ 3.5 ਸਾਲ ਤਾਂ ਮੈਡਮ ਜੀ ਨੇ ਕੱਢਤੇ, ਕੋਈ ਕੰਮ ਨਹੀਂ ਹੋਇਆ। 3.5 ਸਾਲ ਦੇ ਵਿੱਚ ਉਰੇ ਸੰਗਰੂਰ ਸ਼ਹਿਰ ਦਾ ਕੋਈ ਕੰਮ ਨਹੀਂ ਹੋਇਆ। ਨਰਿੰਦਰ ਕੌਰ ਭਰਾਜ ਜੀ ਦੇ ਵਕਤ ਕੋਈ ਕੰਮ ਨਹੀਂ ਹੋਇਆ ਜੀ ਉਰੇ। ਉਸ ਤੋਂ ਬਾਅਦ ਉਰੇ ਨਗਰ ਕੌਂਸਲ ਦੇ ਪ੍ਰਧਾਨ ਨਹਿਲ ਜੀ ਨੂੰ ਬਣਾਇਆ। ਅਸੀਂ ਆਜ਼ਾਦ 6-7 ਕੌਂਸਲਰ ਜਿੱਤੇ ਸੀਗੇ, ਜਿਨ੍ਹਾਂ ਨੇ ਆਪ ਪਾਰਟੀ ਨੂੰ, 9 ਕੌਂਸਲਰਾਂ ਨੇ ਆਪ ਪਾਰਟੀ ਨੂੰ ਵੋਟ ਪਾਈ ਤੇ ਪ੍ਰਧਾਨ ਵੀ ਬਣਾ ਲਿਆ ਜੀ। ਪ੍ਰਧਾਨ ਉਦੋਂ ਵੀ ਸੁਸਤ ਹੈ ਜੀ, ਸ਼ਹਿਰ ਦਾ ਕੋਈ ਕੰਮ ਨਹੀਂ ਹੋ ਰਿਹਾ। ਕਾਲੀ ਮਾਤਾ ਮੰਦਿਰ ਤੋਂ ਲੈ ਕੇ ਬੱਸ ਸਟੈਂਡ ਤੱਕ ਗੋਡੇ ਗੋਡੇ ਦੇ ਟੋਏ ਹੋਏ ਪਏ ਨੇ ਜੀ। ਡੀਸੀ ਦਫ਼ਤਰ ਵਾਲੀ ਰੋਡ ਹੈ, ਉਹਦੇ ਸਾਰੇ ਟੋਏ ਹੋਏ ਪਏ ਨੇ ਜੀ। ਵਰਕ ਆਰਡਰ ਵੀ ਹੋਏ ਪਏ ਨੇ, ਪਰ ਇੱਥੇ ਕੋਈ ਨਾ ਈਓ ਹੈ, ਨਾ ਇੱਥੇ ਕੋਈ ਜਈ ਹੈ, ਨਾ ਕੋਈ ਉਰੇ ਕੰਮ ਹੁੰਦਾ, ਨਾ ਕੋਈ ਕੰਮ ਕਰਾਉਣ ਨੂੰ ਤਿਆਰ ਹੈ, ਨਾ ਹੀ ਕਿਸੇ ਨੂੰ ਲੱਗਦਾ ਵੀ ਸੰਗਰੂਰ ਸ਼ਹਿਰ ਨਾਲ ਕਿਸੇ ਨੂੰ ਪਿਆਰ ਹੈ। ਸਾਰੇ ਲੋਕ ਇੱਥੇ ਪੋਲੀਟੀਕਲੀ ਖੇਡ ਰਹੇ ਨੇ, ਖੇਡ ਰਹੇ ਨੇ, ਕੰਮ ਕੋਈ ਨਹੀਂ ਕਰ ਰਿਹਾ। ਕਿਸੇ ਵੀ ਪਾਰਟੀ ਦੇ ਬੰਦੇ ਨੂੰ ਸੰਗਰੂਰ ਸ਼ਹਿਰ ਨਾਲ ਕਿਸੇ ਨੂੰ ਪਿਆਰ ਨਹੀਂ। ਸਾਰੇ ਲੋਕ ਇੱਥੇ ਪੋਲੀਟੀਕਲੀ ਗੇਮ ਖੇਡ ਰਹੇ ਨੇ, ਜਿਹਦੇ ਕਰਕੇ ਸੰਗਰੂਰ ਦਾ ਵਿਨਾਸ਼ ਹੋ ਰਿਹਾ ਹੈ, ਕੋਈ ਕੰਮ ਨਹੀਂ ਹੋ ਰਿਹਾ। ਐਮਸੀ ਸਾਰੇ ਦੁਖੀ ਨੇ। ਅੱਜ 11 ਐਮਸੀ ਉਰੇ ਨੇ, 9 ਆਪ ਪਾਰਟੀ ਦੇ ਅਸਤੀਫਾ ਦੇਣ ਨੂੰ ਤਿਆਰ ਨੇ, ਦੋ ਆਜ਼ਾਦ ਕੌਂਸਲਰ ਵਿਜੇ ਲੰਕੇਸ਼ ਜੀ ਤੇ ਰਿਪੂ, ਜਿਨ੍ਹਾਂ ਨੇ ਆਪ ਪਾਰਟੀ ਨੂੰ ਵੋਟ ਪਾਈ, ਉਹ ਵੀ ਪਾਰਟੀ ਤੋਂ ਆਪਦਾ ਜਿਹੜਾ ਵੋਟ ਪਾਈ ਆ ਉਹ ਵਾਪਸ ਲੈਣ ਨੂੰ ਤਿਆਰ ਨੇ। ਨਾ ਤਾਂ ਪ੍ਰਧਾਨ ਸੁਣਦਾ ਜੀ ਇੱਥੇ, ਨਾ ਐਮਐਲਏ ਸਾਹਿਬ ਸੁਣਦੇ ਨੇ।